ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਅਤੇ ਕੈਂਪ ਵੀ ਨਹੀਂ ਲੈ ਕੇ ਗਏ ਅਤੇ ਬਾਅਦ 'ਚ ਜਹਾਜ਼ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ।
ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ, ਜਿਹੜੇ ਇੱਧਰ ਆ ਗਏ ਨੇ ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ ਸਰਕਾਰ ਨੂੰ, ਬਸ ਜਿਹੜੇ ਬੱਚੇ ਆਣ ਵਧੀਆ ਤਰੀਕੇ ਨਾਲ ਆਣ। ਹਾਂਜੀ।
ਨਹੀਂ, ਅੰਮ੍ਰਿਤਸਰ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥਕੜੀਆਂ ਲਾ ਤੀਆਂ ਸੀ, ਸਾਰਾ ਕੁਝ ਰਿਮੂਵ ਕਰਤਾ ਸੀਗਾ।
ਭੁਲੱਥ ਹਲਕੇ ਦੇ ਪਿੰਡ ਪੰਡੋਰੀ ਰਾਜਪੂਤਾਂ ਦਾ ਨੌਜਵਾਨ ਜਸ਼ਨਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਜੋ police ਪਾਰਟੀ ਵੱਲੋਂ ਪਿੰਡ ਪੰਡੋਰੀ ਰਾਜਪੂਤਾਂ ਪਹੁੰਚਾ ਦਿੱਤਾ ਗਿਆ ਹੈ। ਗੱਲਬਾਤ ਕਰਦਿਆਂ ਨੌਜਵਾਨ ਜਸ਼ਨਪ੍ਰੀਤ ਸਿੰਘ ਨੇ ਦੱਸਿਆ ਕਿ ਚੰਗੇ ਭਵਿੱਖ ਦੀ ਭਾਲ ਲਈ ਪਿਛਲੇ ਸਾਲ ਉਹ ਯੂਰਪ ਗਿਆ ਸੀ, ਪਰ ਉੱਥੇ ਕੰਮ ਨਹੀਂ ਮਿਲਿਆ, ਇਸ ਕਰਕੇ ਉਹ ਯੂਰਪ ਤੋਂ ਅਮਰੀਕਾ ਚਲਾ ਗਿਆ। ਇਸੇ ਸਾਲ ਜਨਵਰੀ ਮਹੀਨੇ ਵਿੱਚ ਉਹ ਅਮਰੀਕਾ ਪਹੁੰਚਿਆ ਸੀ, ਜਿੱਥੇ ਉਹਨੂੰ ਡਿਟੈਕਸ਼ਨ ਸੈਂਟਰ ਵਿੱਚ ਰੱਖਿਆ ਗਿਆ, ਜਿੱਥੇ ਕਰੀਬ 20 ਦਿਨ ਰੱਖਣ ਤੋਂ ਬਾਅਦ ਡਿਪੋਰਟ ਕਰਕੇ ਭੇਜ ਦਿੱਤਾ ਗਿਆ। ਜਦੋਂ ਡਿਪੋਰਟ ਕਰਕੇ ਭੇਜਿਆ ਗਿਆ ਤਾਂ ਡਿਟੈਕਸ਼ਨ ਸੈਂਟਰ ਤੋਂ ਹੀ ਮੇਰੇ ਹੱਥਾਂ ਨੂੰ ਹੱਥਕੜੀ, ਪੈਰਾਂ ਨੂੰ ਬੇੜੀਆਂ ਲਗਾ ਦਿੱਤੀਆਂ ਗਈਆਂ, ਪਰ ਜਹਾਜ਼ ਵਿੱਚ ਹੀ ਇਸੇ ਤਰ੍ਹਾਂ ਬਿਠਾ ਕੇ ਲਿਆਂਦਾ ਗਿਆ। ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਅਮਰੀਕੀ ਫੌਜੀਆਂ ਵੱਲੋਂ ਸਾਡੀਆਂ ਬੇੜੀਆਂ ਤੇ ਹੱਥਕੜੀਆਂ ਖੋਲ੍ਹ ਦਿੱਤੀਆਂ ਗਈਆਂ। ਦੂਸਰੇ ਪਾਸੇ ਇਸੇ ਤਰ੍ਹਾਂ ਅਮਰੀਕਾ ਤੋਂ ਮਨਦੀਪ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਸੁਰਖਾ ਨੂੰ ਵੀ ਡਿਪੋਰਟ ਕੀਤਾ ਗਿਆ। ਮੀਡੀਆ ਟੀਮ ਜਦੋਂ ਉਸਦੇ ਘਰ ਪਹੁੰਚੀ ਤਾਂ ਮਨਦੀਪ ਸਿੰਘ ਤਾਂ ਉਸ ਵੇਲੇ ਨਹੀਂ ਮਿਲਿਆ, ਪਰ ਉਸਦੀ ਮਾਤਾ ਮਨਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤਰ ਮਨਦੀਪ ਸਿੰਘ ਨੂੰ 7 ਕੁ ਮਹੀਨੇ ਪਹਿਲਾਂ ਅਮਰੀਕਾ ਲਈ ਤੋਰਿਆ ਸੀ, ਜਿਸ ਨੂੰ ਅਮਰੀਕਾ ਪਹੁੰਚਣ ਵਿੱਚ 7 ਮਹੀਨੇ ਦਾ ਸਮਾਂ ਲੱਗਿਆ, ਜਿੱਥੋਂ ਹੁਣ ਉਸ ਨੂੰ ਡਿਪੋਰਟ ਕਰਕੇ ਭੇਜਿਆ ਗਿਆ। ਉਹਨਾਂ ਕਿਹਾ ਕਿ ਮਨਦੀਪ ਸਿੰਘ ਨੂੰ ਭੇਜਣ ਤੇ 55 ਲੱਖ ਰੁਪਏ ਉਹਨਾਂ ਨੇ ਕਰਜ਼ਾ ਚੁੱਕਿਆ ਸੀ, ਜਦ ਕਿ ਉਹਦਾ ਪਤੀ ਪ੍ਰੀਤਮ ਸਿੰਘ ਆਰੇ ਤੇ ਲੱਗਿਆ ਹੋਇਆ ਹੈ। ਉਹਨਾਂ ਕੋਲ ਕੋਈ ਜ਼ਮੀਨ ਨਹੀਂ ਹੈ, ਸਿਰਫ ਘਰ ਹੀ ਹੈ।
ਮੇਰਾ ਨਾਂ ਜਸ਼ਨਪ੍ਰੀਤ ਸਿੰਘ, ਪਿੰਡ ਪੰਡੋਰੀ ਰਾਜਪੂਤ ਤੋਂ ਜੀ।
ਹਾਂਜੀ, USA ਤੋਂ ਡਿਪੋਰਟ ਹੋ ਕੇ ਆਏ ਹੋ ਤੇ ਕਦੋਂ ਗਏ ਸੀ ਇੰਡੀਆ ਤੋਂ?
ਇੰਡੀਆ ਤੋਂ ਜੀ ਮੈਂ ਪਿਛਲੇ ਸਾਲ ਚੱਲ ਗਿਆ ਸੀ, ਉੱਦਾਂ ਯੂਰਪ ਵਾਸਤੇ ਗਿਆ ਸੀਗਾ ਅਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਅਤੇ ਫਿਰ ਮੈਂ ਅੱਗੇ ਦਾ ਸੋਚਿਆ ਜਿੱਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ।
ਅੱਗੇ ਯੂਰਪ ਤੋਂ ਕਦੋਂ ਬਣਾਈ ਉੱਧਰ ਜਾਣ ਵਾਸਤੇ ਪਲੈਨਿੰਗ?
ਉਹ ਤਾਂ ਜੀ ਨਵੇਂ ਸਾਲ 'ਤੇ ਜੀ।
ਠੀਕ ਹੈ, ਕਦੋਂ ਪਹੁੰਚੇ ਸੀ ਫਿਰ USA?
USA ਮੈਂ ਪਹੁੰਚ ਗਿਆ ਸੀ ਜੀ 24 ਨੂੰ, 24 ਜਨਵਰੀ ਨੂੰ ਪਹੁੰਚ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਉੱਥੇ ਪਹੁੰਚ ਕੇ ਫਿਰ ਕਿੱਦਾਂ, ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ?
ਉਹਨਾਂ ਨੇ ਵੀ ਸਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ।
ਠੀਕ ਹੈ, ਕਿੰਨਾ ਟਾਈਮ ਰਹੇ ਉੱਥੇ ਸੈਂਟਰ ਦੇ ਵਿੱਚ?
ਉੱਥੇ ਟੋਟਲ 20 ਤੋਂ 25 ਦਿਨ ਹੋ ਗਏ।
ਠੀਕ ਹੈ, ਕੈਂਪ ਵਿੱਚ ਭੇਜਿਆ ਕਿ ਨਹੀਂ?
ਨਹੀਂ, ਕੈਂਪ 'ਚ ਨਹੀਂ ਭੇਜਿਆ।
ਕੋਈ ਸਟੇਟਮੈਂਟ ਹੋਈ ਤੁਹਾਡੀ?
ਨਹੀਂ, ਕੁਝ ਨਹੀਂ।
ਫਿਰ ਕੀ ਕੀਤਾ ਉੱਥੋਂ, ਅਗਲਾ ਪ੍ਰੋਸੈਸ ਕੀ ਹੋਇਆ?
ਕੁਝ ਨਹੀਂ, ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਅਤੇ ਕੈਂਪ ਵੀ ਨਹੀਂ ਲੈ ਕੇ ਗਏ ਅਤੇ ਬਾਅਦ 'ਚ ਜਹਾਜ਼ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ।
ਠੀਕ ਹੈ ਜੀ।
ਹਾਂਜੀ।
ਜਿਹੜਾ ਉੱਥੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਣ ਦਾ ਜਿਹੜਾ ਤਰੀਕਾ ਸੀ ਉੱਥੋਂ US government ਦਾ, ਉਹ ਕਿਵੇਂ ਦਾ ਸੀਗਾ? ਰਵੱਈਆ ਕਿਵੇਂ ਦਾ ਸੀ ਉਹਨਾਂ ਦਾ, ਕਿਵੇਂ ਲਿਆਂਦਾ ਗਿਆ ਕੋਈ?
ਉਹ ਹੱਥਕੜੀਆਂ ਲਾ ਕੇ ਲਿਆਂਦੇ ਸੀ, ਨਾ ਚੈਨ ਬੰਨੀ ਸੀ ਹੱਥੋਂ, ਪੈਰਾਂ ਨੂੰ ਵੀ ਹੱਥਕੜੀਆਂ ਸੀ ਅਤੇ ਹੱਥ ਵੀ ਐਂ ਬੰਨੇ ਲੈ ਗਿਆ ਸੀ।
ਠੀਕ ਹੈ, ਤੇ ਉੱਥੋਂ ਫਲਾਈਟ ਵਿੱਚ ਲਿਆਂਦਾ ਗਿਆ?
ਹਾਂਜੀ, ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਅਤੇ ਅੱਗੇ ਜਾ ਕੇ ਫਲਾਈਟ 'ਤੇ ਜਾ ਕੇ ਖਿਲਾਰਤਾ।
ਠੀਕ ਹੈ।
ਹਾਂ।
ਉਹ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲੈ ਜਾਂਦਾ?
ਨਹੀਂ, ਉਸੇ ਤਰ੍ਹਾਂ ਲੈ ਕੇ ਗਏ ਨੇ, ਫਲਾਈਟ 'ਚ ਬਿਠਾਇਆ ਉੱਦਾਂ ਹੀ।
ਤੇ ਫਲਾਈਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ, ਹਾਂਜੀ, ਉਦੋਂ ਫਿਰ ਰਾਹਤ ਦਿੱਤੀ ਜਾਂ ਉਹਨਾਂ ਨੇ ਬੇੜੀਆਂ ਉਤਾਰਨ ਦੀ?
ਹਾਂਜੀ ਹਾਂਜੀ। ਨਹੀਂ, ਉਦੋਂ ਨਹੀਂ, ਉੱਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਉਂਦੇ ਸੀਗੇ, ਇੱਕ ਹੱਥ ਹੀ ਨਹੀਂ ਲਾਉਂਦੇ।
ਠੀਕ ਹੈ।
ਹਾਂਜੀ।
ਇਹ ਕਾਫੀ ਲੰਬਾ ਸਫ਼ਰ ਸੀ USA ਤੋਂ ਅੰਮ੍ਰਿਤਸਰ ਦਾ।
ਹਾਂਜੀ ਹਾਂਜੀ।
ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ?
ਨਹੀਂ, ਸੀਟਾਂ 'ਤੇ ਬੈਠੇ ਰਹੇ ਆਪਾਂ, ਮਤਲਬ ਦੋ ਜਗ੍ਹਾ ਸਟੇਅ 'ਤੇ ਹੋਈ ਇੱਦਾਂ ਜਹਾਜ਼ ਰੁਕਿਆ ਤਾਂ ਹੈਗਾ ਸੀਗਾ, ਬਟ 3-3 ਘੰਟੇ ਰੁਕਿਆ ਸੀ ਅਤੇ ਉੱਥੇ ਇੱਕੋ ਜਗ੍ਹਾ ਪੁਜ਼ੀਸ਼ਨ 'ਤੇ ਬੈਠੇ ਰਹੇ ਸੀਟ ਦੇ ਉੱਤੇ।
ਠੀਕ ਹੈ। ਤੇ ਸਾਡੀ ਗੌਰਮੈਂਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ, ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ?
ਨਹੀਂ ਨਹੀਂ, ਅੰਮ੍ਰਿਤਸਰ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥਕੜੀਆਂ ਲਾ ਤੀਆਂ ਸੀ, ਸਾਰਾ ਕੁਝ ਰਿਮੂਵ ਕਰਤਾ ਸੀਗਾ।
ਮਤਲਬ ਠੀਕ ਹੈ। ਤੁਹਾਨੂੰ ਪੁੱਛਿਆ ਗਿਆ ਏਅਰਪੋਰਟ 'ਤੇ ਇਸ ਬੇੜੀਆਂ ਬਾਰੇ ਕਿ ਨਹੀਂ?
ਹਾਂਜੀ, ਪੁੱਛਿਆ ਸੀਗਾ ਉਹਨਾਂ ਨੇ, ਆਪਾਂ ਦੱਸਿਆ ਸੀਗਾ।
ਠੀਕ ਹੈ।
ਹਾਂਜੀ।
ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ, ਇੱਕ ਡਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਸੰਬੰਧ ਵਿੱਚ ਗੌਰਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਡਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ, ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਰਤ ਸਰਕਾਰ ਨੂੰ?
ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ, ਜੇ ਉੱਥੋਂ ਗਿਆ ਤਾਂ ਮਤਲਬ ਆਪਣੀ ਘਰ ਦੀ ਮਜਬੂਰੀਆਂ ਕਰਕੇ ਗਿਆ ਹੈਗਾ ਵੀ।
ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ, ਕੋਈ ਫੂਡ ਕਿੱਦਾਂ ਦਾ ਮਿਲਦਾ ਸੀ, ਖਾਣ ਯੋਗ ਹੈਗਾ ਸੀ?
ਫੋਨ ਮਤਲਬ ਖਾਣ ਯੋਗ ਤਾਂ ਸਹੀ ਨਹੀਂ ਤਾਂ ਨੋਰਮਲ ਜਿਹਾ ਸੀਗਾ, ਮਤਲਬ ਬਹੁਤ ਘੱਟ ਕੁਆਲਿਟੀ ਦਾ ਫੂਡ ਸੀਗਾ। ਮਤਲਬ ਚੌਲ ਹੁੰਦੇ ਸੀ, ਉਹਦੇ ਉੱਤੇ ਮੈਦਾ ਹੁੰਦਾ ਸੀਗਾ, ਸਟੀਮ ਹੁੰਦਾ ਸੀ ਕਿਤੇ, ਮਤਲਬ ਚਿਪਕਦਾ ਸੀ ਹੱਥਾਂ ਨੂੰ ਵੀ ਹੋਵੇ, ਇੱਦਾਂ ਐਵੇਂ ਦਾ ਸੀਗਾ। ਅਤੇ ਨਾਲ ਥੋੜ੍ਹੇ ਬਹੁਤੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ, ਜਾਂ ਕੋਈ ਦਹੀਂ ਦੇ ਦੇਣਾ ਨਾਲ ਥੋੜ੍ਹਾ ਜਿਹਾ, ਬਸ ਇੱਦਾਂ ਹੀ।
ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇੱਦਾਂ ਭੁੱਖੇ ਆਏ ਹੋ?
ਨਹੀਂ, ਰਸਤੇ 'ਚ ਉਹਨਾਂ ਨੇ ਉਹ ਦਿੱਤਾ, ਮਤਲਬ ਹੁੰਦੀ ਨਹੀਂ ਉਹ ਗੋਲ ਗੋਲ ਜਿਹੀਆਂ ਬਣੀਆਂ ਹੁੰਦੀਆਂ, ਗੁਜਰਾਤੀ ਖਾਣਾ ਜਿੱਦਾਂ ਜ਼ਿਆਦਾ, ਸਮੋਸੇ ਹੋ ਗਏ, ਬਾਖੜਵਾੜੀ ਹੋ ਗਈ, ਮਤਲਬ ਪੈਕਟਾਂ 'ਚ ਪੈਕ ਹੁੰਦੀ ਸੀ ਅਤੇ ਉਹ ਦਿੱਤੀ।
ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ, ਜਿਹੜਾ ਇੱਕ ਸੁਨਹਿਰੀ ਭਵਿੱਖ ਲੈ ਕੇ ਤੁਰੇ ਸੀ ਤੁਸੀਂ, ਲੱਖਾਂ ਰੁਪਇਆ ਖਰਚਿਆ?
ਇਹ ਲਾ ਲਓ ਲਗਭਗ ਮਤਲਬ 40 ਕੁ ਲੱਖ ਤੱਕ ਹੋ ਗਿਆ ਹੋਣਾ।
ਸਰਕਾਰ ਤੋਂ ਕੀ ਅਪੀਲ ਕਰਦੇ ਹੋ ਵੀ ਹੁਣ ਉੱਥੇ ਤਾਂ ਵਸੇਬਾ ਨਹੀਂ ਮਿਲਿਆ, ਇੱਥੋਂ ਵੀ ਤੁਸੀਂ ਗਏ ਆਪਣੇ ਸੁਨਹਿਰੀ ਭਵਿੱਖ ਦੀ ਭਾਲ ਵਿੱਚ, ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਹੈ, ਬੇੜੀਆਂ ਪਾ ਕੇ ਲਿਆਂਦਾ ਗਿਆ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੀ ਕਰਨੀ, ਸਰਕਾਰ ਚੰਗੀ ਹੋਵੇ ਬੰਦਾ ਬਾਹਰ ਜਾਵੇ ਨਾ।
ਕੀ ਨਾਂ ਆਪਣੇ ਬੇਟੇ ਦਾ?
ਮਨਦੀਪ ਸਿੰਘ।
ਔਰ ਕੀ ਕੰਮ ਕਰਦਾ ਸੀ ਇੱਥੇ ਤੇ ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ ਗਏ?
ਇੱਥੇ ਕੁਛ ਨਹੀਂ, ਦਿਹਾੜੀ ਕਰਦੇ ਸੀ, ਇੱਥੇ ਬਾਹਰ ਗਏ ਨੂੰ 7 ਮਹੀਨੇ ਹੋ ਗਏ ਨੇ। ਹਾਂਜੀ।
ਜੀ, ਔਰ ਕਿੱਥੋਂ ਪਰਤ ਕੇ ਆਏ ਵਾਪਸ? ਕੀ ਮਸਲਾ ਸਾਰਾ, ਕੀ ਹਾਲਾਤ ਨੇ ਦੇਖ ਕੇ ਆ?
ਅਮਰੀਕਾ ਤੋਂ। ਹਾਲਾਤ ਤੇ ਬੜੇ ਮਾੜੇ ਨਾ ਗਿਆ ਵੀ। ਹਾਂਜੀ।
ਕਿੰਨਾ ਸਮਾਂ ਲੱਗ ਗਿਆ ਰਸਤੇ 'ਚ ਉਹਨੂੰ?
7 ਮਹੀਨੇ ਲੱਗ ਗਏ ਭਾਜੀ। ਹਾਂਜੀ।
ਤੇ ਕਦੋਂ ਵੜਿਆ ਜੇ ਕੈਂਪ ਵਿੱਚ ਉੱਥੇ?
ਇਹ 26 ਜਨਵਰੀ ਨੂੰ ਵੜਿਆ।
ਠੀਕ ਹੈ।
ਹਾਂਜੀ।
ਕਿਹਦਾ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ ਕਰਜ਼ਾ 55 ਲੱਖ ਰੁਪਈਆ।
ਕਿੰਨਾ ਕਰਜ਼ਾ ਚੱਕਿਆ ਗਿਆ?
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਜਾਂ ਕੀ?
ਹਾਂਜੀ ਭਾਜੀ, ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ, ਜਿਹੜੇ ਇੱਧਰ ਆ ਗਏ ਨੇ ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ 20 ਦਿਨ ਰਿਹਾ ਵਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ 55 ਲੱਖ ਲੱਗ ਗਿਆ ਸਾਡਾ।
55 ਲੱਖ ਕਿੱਥੋਂ ਕਰਜ਼ਾ ਚੱਕਿਆ, ਜ਼ਮੀਨ ਵੇਚੀ ਜਾਂ
ਕਰਜ਼ਾ ਸਾਰਾ ਹੀ ਕਰਜ਼ਾ ਚੱਕਿਆ ਸਾਰਾ ਹੀ। ਹਾਂਜੀ।
ਪਹਿਲਾਂ ਵੀ ਮੁੜ ਕੇ ਆਏ ਜਿਵੇਂ ਤੁਸੀਂ ਦੱਸ ਰਹੇ ਹੋ।
ਪਹਿਲਾਂ 6-7 ਵਾਰੀ ਮੁੜ ਕੇ ਆਇਆ।
ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਉੱਥੇ ਕੋਈ ਵਤੀਰਾ ਕਿਵੇਂ ਦਾ ਹੋਇਆ, ਕੋਈ ਹੱਥ ਕੜੀਆਂ ਲੱਗੀਆਂ, ਕੋਈ ਇਸ ਤਰ੍ਹਾਂ?
ਬੱਤੀ ਹੱਥ ਕੜੀਆਂ ਲੱਗੀਆਂ ਸੀ। ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਬਸ ਜਿਹੜੇ ਬੱਚੇ ਆਣ ਵਧੀਆ ਤਰੀਕੇ ਨਾਲ ਆਣ। ਹਾਂਜੀ। ਹਾਂ।
ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ, ਕਰਜ਼ਾ ਕਿਸ ਤਰ੍ਹਾਂ ਚੁੱਕਿਆ ਜੀ, ਕੀ ਮਤਲਬ?
ਹਾਲਾਤ ਸਾਰੇ ਹੀ ਵਿਆਜ ਤੇ ਪੈਸੇ ਚੱਕੇ ਨੇ।
ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੌਣ ਹੈਗਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਹੀ ਕਮਾਉਂਦੇ ਇਕੱਲਾ, ਦਿਹਾੜੀ 500 ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ, ਜਾਂ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਜਾਂ ਉੱਥੇ ਬੱਚੇ ਕਿਸ ਤਰ੍ਹਾਂ ਕੀ ਹੈਗਾ?
ਹਾਂ। ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ, ਇੱਥੇ ਦੇ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ, ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ।
ਪਰ ਇਸ ਟਾਈਮ ਮਹਿੰਗਾਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ?
ਪਰਿਵਾਰ ਦਾ ਗੁਜ਼ਾਰਾ ਇੱਦਾਂ ਹੀ ਮਿਹਨਤ ਕਰਕੇ ਦਿਹਾੜੀ ਕਰਕੇ ਹੀ ਖਾਈਦੀ।